ਸਰਦਾਰ ਸੁਖਬੀਰ ਸਿੰਘ ਬਾਦਲ ਹਰ ਚੀਜ਼ ਨੂੰ ਬਰੀਕੀ ਨਾਲ ਦੇਖਦੇ ਨੇ। ਪਸ਼ੂ ਪਾਲਣ ਦਾ ਧੰਦਾ ਹੋਵੇ, ਚਾਹੇ ਮੱਛੀ ਪਾਲਣ ਦਾ ਧੰਦਾ ਹੋਵੇ, ਚਾਹੇ ਪੋਲਟਰੀ ਫਾਰਮ ਦਾ ਧੰਦਾ ਹੋਵੇ, ਸੋ ਬੜੀ ਬਰੀਕੀ ਨਾਲ ਦੇਖਦੇ ਨੇ, ਕਿਉਂਕਿ ਅੱਜ ਜਿਹੜਾ ਹੈਗਾ ਪੰਜਾਬ ਨੂੰ ਰੁਜ਼ਗਾਰ ਦੀ ਲੋੜ ਹੈ। ਸੋ ਰੁਜ਼ਗਾਰ ਦੇਣ ਵਾਸਤੇ ਇਸ ਤਰ੍ਹਾਂ ਦੀਆਂ ਪਾਲਿਸੀਆਂ ਦੇ ਨੇੜੇ ਪਹੁੰਚ ਕੇ ਦੇਖਣਾ ਚਾਹੀਦਾ। ਸੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੀਟਿੰਗਾਂ ਦੇ ਵਿੱਚ ਵੀ ਕਈ ਵਾਰ ਕਿਹਾ ਕਿ ਜਿਹੜਾ ਕਿਸਾਨ ਹੈਗਾ, ਜਿੱਥੇ ਤੱਕ ਉਹ ਸਾਈਡ ਧੰਦੇ ਨਹੀਂ ਅਪਣਾਉਂਦਾ, ਉੱਥੇ ਤੱਕ ਕਿਸਾਨੀ ਜਿਹੜੀ ਹੈਗੀ ਆ ਉਹ ਪ੍ਰਫੁੱਲਤ ਨਹੀਂ ਹੋ ਸਕਦੀ ਤੇ ਨਾ ਹੀ ਕਿਸਾਨ ਨੂੰ ਰੁਜ਼ਗਾਰ ਮਿਲ ਸਕਦਾ। ਸੋ ਇਸ ਦਾ ਉਪਰਾਲੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ ਤੇ ਇਹ ਨੌਜਵਾਨਾਂ ਨੂੰ ਸਪੈਸ਼ਲ ਟ੍ਰੇਨਿੰਗ ਦਵਾ ਕੇ ਤੇ ਇਸ ਤਰ੍ਹਾਂ ਦੇ ਕੰਮਾਂ ਵਾਸਤੇ ਤਿਆਰ ਕਰਕੇ, ਕਿ ਕੋਈ ਨੌਕਰੀਆਂ ਜਿਹੜੀਆਂ ਹੈਗੀਆਂ ਨੇ ਘਰ ਘਰ ਨਹੀਂ ਮਿਲ ਸਕਦੀਆਂ, ਰੁਜ਼ਗਾਰ ਦੇਣ ਵਾਸਤੇ ਸਾਡਾ ਜਿਹੜਾ ਨੌਜਵਾਨ ਹੈ ਲੈਣ ਵਾਸਤੇ ਉਹ ਵਿਦੇਸ਼ਾਂ 'ਚ ਧੱਕੇ ਖਾਂਦਾ, ਤੇ ਅਸੀਂ ਆਪਣੇ ਸੂਬੇ ਵਿੱਚ, ਜਿਹੜਾ ਕਿ ਸਾਡਾ ਸੂਬਾ ਇਸ ਗੱਲ ਤੋਂ ਮੰਨਿਆ ਹੋਇਆ ਖੇਤੀ 'ਚ, ਐਗਰੀਕਲਚਰ 'ਚ ਤੇ ਆ ਪਸ਼ੂ ਪਾਲਣ ਧੰਦੇ 'ਚ ਮਸ਼ਹੂਰ ਰਿਹਾ, ਇਸ ਧੰਦੇ ਨੂੰ ਦੁਬਾਰਾ ਅਪਣਾਉਣ ਦੀ ਲੋੜ ਹੈ। ਸਾਡੀ ਪਾਰਟੀ ਦੀ ਸਰਕਾਰ ਬਣਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਾਅਦਾ ਕੀਤਾ ਕਿ ਲੋਕਾਂ ਨੂੰ ਰੁਜ਼ਗਾਰ ਦੇਣਾ। ਸੋ ਮੈਂ ਇਸ ਗੱਲ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਬੜੀ ਬਰੀਕੀ ਨਾਲ ਹਰ ਚੀਜ਼ ਨੂੰ ਦੇਖ ਕੇ ਤੇ ਉਹਦੇ ਉੱਪਰ ਮਾਈਂਡ ਤਿਆਰ ਕਰਕੇ ਸਰਕਾਰ ਦੇ ਵਿੱਚ ਪਾਲਿਸੀਆਂ ਬਣਾਉਣ ਦੀ ਤਿਆਰੀ ਕਰ ਰਹੇ ਨੇ।
Thank you sir.